ਹਾਂਜੀ, ਆ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਆ ਸਟੇਟ Punjab, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਦੇ ਪਿੰਡ ਬਲੱਗਣ ਦੀ ਸੋ ਸ- ਦੇ ਨਿਵਾਸੀ ਸਰਦਾਰ ਬਲਦੇਵ ਸਿੰਘ ਫੌਜੀ, ਜਿਨ੍ਹਾਂ ਨੇ ਕਿ ਆਪਣੇ ਅ, ਛੋਟੇ ਜਿਹੇ ਦੋ ਕੁ ਮਰਲੇ ਦੇ ਪਲਾਟ ਦੇ ਵਿੱਚ ਇਹੋ ਜਿਹੇ ਰਿਵਾਇਤੀ ਰੁੱਖਾਂ ਦੀ ਪਨੀਰੀ ਬੀਜੀ ਔਰ ਅੱਜ ਉਹਨਾਂ ਨੇ ਸੇਵਾ ਕੀਤੀ ਹੈ। ਜੋ ਰੁੱਖ ਹਨ ਬੋਹੜ, ਪਿੱਪਲ, ਨਿੰਮ, ਧਰੇਕ ਤੇ ਅਮਰੂਦ, ਨਿੰਬੂ, ਇਸ ਦੀ ਪਨੀਰੀ ਇਹਨਾਂ ਨੇ ਅੱਜ ਜੋ ਇਹ ਨੌਜਵਾਨਾਂ ਨੂੰ, ਪਿੰਡ ਦਿਆਂ ਨੂੰ ਦੇ ਕੇ ਤੇ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਲਗਾਉਣ ਲਈ ਕਿਹਾ ਤੇ ਇਹ ਅੱਜ ਜੋ ਸੇਵਾ ਨਿਭਾਈ ਜਾ ਰਹੀ ਹੈ, ਇਹ ਸਾਰੇ ਰੁੱਖ ਜੋ ਹੈ ਇੱਥੇ ਅੱਜ ਲਗਾਵਾਂਗੇ ਤੇ ਇਹਨਾਂ ਦੀ ਸਾਂਭ ਸੰਭਾਲ ਦਾ ਵੀ ਪੂਰਾ ਜ਼ਿੰਮਾ ਜੋ ਹੈ ਉਹ ਪਿੰਡ ਦੀ ਪੰਚਾਇਤ ਦੇ ਨੌਜਵਾਨ ਲੈਣਗੇ। ਤੇ ਇਹ ਜੋ ਰੁੱਖ ਹੈ, ਇਹੀ ਸੰਦੇਸ਼ ਦੇਵਾਂਗੇ ਵੀਡੀਓ ਦੇ ਥਰੂ ਕਿ ਸਾਰੇ ਹੀ ਪਿੰਡਾਂ ਦੇ ਵਿੱਚ ਕੋਈ ਵੀ ਸਰਕਾਰ ਦੇ ਉੱਪਰ ਨਿਰਭਰ ਨਾ ਰਹੋ। ਸਰਕਾਰ ਨੇ ਆਪਣੇ ਕੰਮ ਜੋ ਕਰਨੇ, ਉਹ ਆਪਣੀ ਅ, ਇਹ ਗਤੀਵਿਧੀ ਦੇ ਨਾਲ ਕਰਦੇ ਰਹਿਣਾ ਹੈ, ਪਰ ਸਾਨੂੰ ਆਪਣੀ ਜ਼ਰੂਰਤ ਆਪ ਸਮਝਣੀ ਚਾਹੀਦੀ ਹੈ। ਇਹਨਾਂ ਰੁੱਖਾਂ ਦੀ ਜ਼ਰੂਰਤ ਸਰਕਾਰ ਨੂੰ ਤਾਂ ਹੈਗੀ ਹੈਗੀ ਹੈ, ਪਰ ਸਾਨੂੰ ਸ- ਉਹਨਾਂ ਤੋਂ ਕਿਤੇ ਜ਼ਿਆਦਾ ਜ਼ਰੂਰਤ ਹੈ। ਇਸ ਕਰਕੇ ਹਰੇਕ ਪਿੰਡ ਦੇ ਨੌਜਵਾਨਾਂ ਨੂੰ ਇਹ ਕਦਮ ਚੁੱਕਣਾ ਚਾਹੀਦਾ ਹੈ। ਨੌਜਵਾਨਾਂ ਦੇ ਨਾਲ ਨਾਲ ਜੋ ਕੋਈ ਸਿਆਣੇ ਇੱਦਾਂ ਦੇ ਅਨਸਰ ਹਨ, ਜਿੱਦਾਂ ਕਿ ਇਸ ਪਿੰਡ ਦੇ ਸਰਦਾਰ ਬਲਦੇਵ ਸਿੰਘ ਫੌਜੀ ਨੇ ਇਹ ਕੰਮ ਕੀਤਾ ਹੈ, ਤਾਂ ਬਾਕੀ ਪਿੰਡਾਂ ਵਿੱਚ ਵੀ ਇਹੀ ਕੰਮ ਜੋ ਹੈ ਅ, ਸਿਆਣੇ ਨੌ ਲੋਕਾਂ ਨੂੰ ਵੀ ਕਰਨਾ ਚਾਹੀਦਾ ਹੈ। ਤੇ ਇਹ ਵੇਖੋ, ਇਹ ਜੋ ਪਾਰਕ ਬਣਾਈ ਹੈ ਇਹ ਪਿੰਡ ਦੇ ਮੜੀਆਂ ਦੇ ਵਿੱਚ, ਇਸ ਵਾਰ ਬਣੀ ਪੰਚਾਇਤ ਨੇ ਜੋ ਹੈ ਇਹ ਪਾਰਕ ਦਾ ਕੰਮ ਵੀ ਕੀਤਾ ਹੈ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਹੈ ਫਿਲਹਾਲ। ਤੇ ਜੋ ਸਰਕਾਰ ਦੇ ਨਾਲ ਨਾਲ ਜੋ ਹੈ ਆਮ ਲੋਕਾਂ ਨੂੰ ਵੀ ਅਜਿਹੇ ਕੰਮ ਕਰਦੇ ਰਹਿਣਾ ਚਾਹੀਦਾ ਹੈ। ਸੋ ਇਹ ਜੋ ਬੋਹੜ ਹੈ, ਸਭ ਤੋਂ ਪਹਿਲਾਂ ਜੋ ਹੈ ਬੋਹੜ ਲਗਾ ਕੇ ਹੀ ਰੁੱਖ ਲਗਾਉਣ ਦਾ ਜੋ ਉਦਘਾਟਨ ਕੀਤਾ ਗਿਆ ਅੱਜ ਦਾ। ਤੇ ਬਾਕੀ ਜੋ ਰੁੱਖ ਹਨ, ਉਹ ਜੋ ਇੰਨੀ ਲੰਬੀ ਸੜਕ ਹੈ, ਇਸ ਤੋਂ ਘੱਟੋ ਘੱਟ ਵੀ ਤੇ ਛੇ ਸੌ ਮੀਟਰ ਜੋ ਹੈ ਸੜਕ ਹੈ ਪਿੰਡ ਦੇ ਸ਼ਮਸ਼ਾਨ ਘਾਟ ਤੱਕ, ਤੇ ਉਹ ਸਾਰੇ ਤੇ ਹੀ ਖਜੂਰਾਂ ਤੇ ਧਰੇਕਾਂ, ਨਿੰਮਾਂ ਤੇ ਪਿੱਪਲ ਵਰਗੇ ਜੋ ਰੁੱਖ ਹੈ, ਉਹ ਇੱਦਾਂ ਹੀ ਲੱਭ ਲੱਭ ਕੇ ਲਗਾਏ ਜਾ ਰਹੇ ਹਨ। ਸੋ ਤੁਸੀਂ ਸਪੋਰਟ ਕਰਿਓ ਵੀਡੀਓ ਨੂੰ, ਜੇਕਰ ਚੰਗੀ ਲੱਗੇ, ਸੰਦੇਸ਼ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਇਸੇ ਤਰ੍ਹਾਂ ਦੇ ਹੀ ਚੰਗੀਆਂ ਵੀਡੀਓ, Punjab ਦੇ ਹਿੱਤ ਵਾਲੀਆਂ, ਇਨਸਾਨੀਅਤ ਦੇ ਹਿੱਤ ਵਾਲੀਆਂ ਵੀਡੀਓ ਜੋ ਹੈ ਉਹ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਦੇ ਰਵਾਂਗੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਹੋ ਰੁੱਖ ਲਗਾਓ, ਧੀਆਂ ਬਚਾਓ, ਪਾਣੀ ਦਾ ਸਤਿਕਾਰ ਕਰੋ, ਪਾਣੀ ਦਾ ਸਤਿਕਾਰ ਕਰੋ। ਰੁੱਖ ਲਗਾਵੋ, ਧੀਆਂ ਬਚਾਵੋ ਤੇ ਪਾਣੀ ਦਾ ਸਤਿਕਾਰ ਕਰੋ, ਪਾਣੀ ਦਾ ਸਤਿਕਾਰ ਕਰੋ। ਸੋ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਓ ਤੇ ਜੋ ਧੀਆਂ ਹਨ, ਉਹ ਬਹੁਤ ਰੱਬ ਦੀ ਅਣਮੁੱਲੀ ਦਾਤ ਹੈ, ਉਹਨਾਂ ਨੂੰ ਬਚਾਓ ਤੇ ਆਪਣੇ ਜੋ ਪੌਣ ਪਾਣੀ ਦਾ ਸਤਿਕਾਰ ਕਰੋ, ਕੁਦਰਤ ਦਾ ਜੋ ਹੈ ਸਾਥ ਦਿਓ, ਕੁਦਰਤ ਨੂੰ ਉਜਾੜੋ ਨਾ, ਅੱਗਾਂ ਨਾ ਲਾਓ ਪੈਲੀਆਂ ਨੂੰ ਤੇ ਜੋ ਜਾਨਵਰ ਹਨ ਉਹਨਾਂ ਦੀ ਵੀ ਸੇਵਾ ਕਰੋ। ਇਹ ਕੁਦਰਤ ਦੀ ਬਣਾਈ ਦੇਤ ਦਾਤ ਹੈ ਰੱਬ ਦੀ ਤੇ ਜਿੰਨੀਆਂ ਵੀ ਰੱਬ ਦੀਆਂ ਦਾਤਾਂ ਹਨ, ਉਹਨਾਂ ਨੂੰ ਸਤਿਕਾਰ ਕਰੋ, ਉਹਨਾਂ ਨੂੰ ਸੰਭਾਲੋ। ਇਹ ਕਿਤੇ ਨਾ ਕਿਤੇ ਰੱਬ ਨੇ ਜੋ ਹੈ ਇਨਸਾਨੀਅਤ ਦੇ ਭਲੇ ਵਾਸਤੇ ਹਰੇਕ ਚੀਜ਼ ਬਣਾਈ ਹੈ। ਜੇਕਰ ਕੋਈ ਜਾਨਵਰ ਬਣਾਇਆ ਹੈ ਤਾਂ ਉਹ ਵੀ ਇਨਸਾਨ ਦੇ ਭਲੇ ਵਾਸਤੇ ਹੀ ਹੈ, ਉਹਦਾ ਨੁਕਸਾਨ ਨਹੀਂ ਕਰਦਾ। ਸੋ ਇਹੋ ਜਿਹੀਆਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਆ ਕਰੋ, ਚੰਗੇ ਕੰਟੈਂਟਾਂ ਨੂੰ ਸਪੋਰਟ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।